ਖਿੱਚ ਸੋਹਣਿਆ ਏ ਆ ਆ ਘੜੀ ਦੀਆਂ ਸੂਈਆਂ।
ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ।
ਨੀ ਆਓ ਟੱਕਰ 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 ਟੱਕਰ, ਆਓ ਫੇਰ ਤਾੜਾ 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 ਤਾੜਾ, ਆਓ ਜੱਫਾ ਚੋਟੀ ਦਾ ਦਰਬਾਰ ਵੱਲੋਂ ਦੋ ਹਜ਼ਾਰ ਦੇ ਮਾਨ ਸਨਮਾਨ।
ਹਾਂਜੀ ਦੋਸਤੋ, ਕੱਲ੍ਹ ਨਕੋਦਰ ਦੇ ਮੇਲੇ ਉੱਤੇ ਸਿਰਾ ਹੋ ਗਿਆ ਤੇ ਦੋਸਤੋ ਕੱਲ੍ਹ ਚੋਟੀ ਚੋਟੀ ਦੇ ਸੁਪਰਸਟਾਰ ਇਸ ਕਬੱਡੀ ਕੱਪ ਉੱਤੇ ਖੇਡੇ ਸੀ। ਆਜੋ ਦੋਸਤੋ, ਤੁਹਾਨੂੰ ਵੀ ਦਿਖਾਉਂਦੇ ਹਾਂ ਕੁਝ ਬੈਸਟ ਕਲਿੱਪਾਂ ਤੇ ਕਰੋ ਇੰਜੋਏ ਇਹ ਬੈਸਟ ਰੇਡਾਂ ਤੇ ਜੱਫੇ। ਕਿਵੇਂ ਦੀ ਲੱਗੇ ਰੇਡਾਂ ਤੇ ਜੱਫੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੁੜੇ ਰਹੋ ਚੈਨਲ ਦੇ ਨਾਲ, ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।
ਆਓ ਬੱਗਾ ਪਿੰਡ ਕਹਿੰਦੇ ਦੁੱਲੇ ਦਾ ਮੇਰੇ ਮਿੱਤਰੋ, ਪਿੰਡ ਕੁੜੇ ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਆ ਤੇਰਿਆਂ ਸ਼ਹਿਰਾਂ ਦੇ। ਆਹ ਦੁਨੀਆ ਦੀਵਾਨੀ ਕਰ ਛੱਡੀ ਆ ਕਬੱਡੀ ਦੇ ਸਟਾਰਾਂ ਨੇ। ਇੱਕ ਬੰਨੇ ਫਰਿਆਦ ਤਿਆਰ ਹੈ, ਸ਼ਾਨ ਦੇ ਚਰਚੇ ਆ, ਛੋਟਾ ਕੱਦ, ਆਓ ਲੱਗਦਾ ਜ਼ੋਰ ਗਿੰਨੀ। ਆਓ ਟੱਕਰ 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 ਟੱਕਰ, ਆਓ ਫੇਰ ਤਾੜਾ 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 ਤਾੜਾ, ਆਓ ਜੱਫਾ ਚੋਟੀ ਦਾ ਦਰਬਾਰ ਵੱਲੋਂ ਦੋ ਹਜ਼ਾਰ ਦੇ ਮਾਨ ਸਨਮਾਨ।
ਕਾਕਾ ਕਾਕਾ ਸ਼ੱਕਰਪੁਰੀਆ ਕਾਕਾ ਕਹਿੰਦੇ ਯੂਰਪ ਦੇ ਲਾਸਟ ਵਾਲੇ ਟੂਰਨਾਮੈਂਟ ਦਾ, ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ ਇਹ ਬੈਸਟ ਜਾਫੀ।
ਰੱਬ ਦੀ ਮੇਲਾ ਸ਼ਸ਼ਕਰ ਉੱਠੂਗਾ, ਇਹ ਗੱਲ ਵੇਖਣੀ ਆ ਯਾਰ ਨੌਜਵਾਨ। ਕਾਕੇ ਤੇਰਾ ਹਾਸਾ ਵੀ ਕੁਝ ਕਹਿੰਦਾ, ਉਧਰ ਗੱਜਣ ਵੀ ਹੱਸਿਆ। ਏ ਆ ਮੈਚ ਦਾ ਸਮਾਂ ਲੰਮਾ ਮੇਰੇ ਮਿੱਤਰੋ, ਵੇਖੋ ਯਾਰ ਸਰੀ ਕਾਲੇ ਸੰਗਿਆ ਵਾਲਾ ਚੱਕੇ ਜਾਮ ਕਰਦਾ ਹੋਇਆ, ਲੱਗਦਾ ਹੋਇਆ ਜ਼ੋਰ ਮਾਰ ਹੁਜ ਗਿਆ। ਖਿੱਚ ਸੋਹਣਿਆ, ਖਿੱਚ ਸੋਹਣਿਆ, ਖਿੱਚ ਸੋਹਣਿਆ, ਖਿੱਚ ਸੋਹਣਿਆ। ਏ ਆ ਆ ਘੜੀ ਦੀਆਂ ਸੂਈਆਂ।
ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ ਹੈ, ਕਬੱਡੀ ਜਿੰਦਾਬਾਦ ਹੈ।
ਬਹੇੜੂ ਸਾਹਿਬ। ਜਦੋਂ ਮੈਂ।